ਜੇ ਅੰਦਾਜ਼ਾ ਲਾ ਲਓਗੇ ਕਿ ਆ ਬੁੱਢਾ ਨਾਲਾ ਹੈ, ਬੁੱਢੇ ਨਾਲੇ ਤੇ ਇਹ ਦੁਬਾਰਾ ਸ਼ਾਟ ਚਲਾਇਆ ਜਾਵੇ, ਜਿੱਥੇ ਸ਼ਰੇਆਮ ਤੁਸੀਂ ਦੇਖ ਰਹੇ ਹੋ ਕਿ ਇੰਡਸਟਰੀ ਦਾ ਗੰਦਾ ਪਾਣੀ, ਆਹ ਦੇਖੋ ਇੰਡਸਟਰੀ ਦਾ ਮੂੰਹ ਖੁੱਲਿਆ ਪਿਆ, ਇੰਡਸਟਰੀ ਦਾ ਗੰਦਾ ਪਾਣੀ ਹੈ ਜਿਹੜਾ ਉਹ ਸਿੱਧਾ ਇਸ ਬੁੱਢੇ ਨਾਲੇ ਦੇ ਵਿੱਚ ਪੈ ਰਿਹਾ ਤੇ ਬੁੱਢਾ ਨਾਲਾ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਵਹਿੰਦਾ। ਇਹ ਕਾਲਾ ਜ਼ਹਿਰ ਵਰਗਾ ਪਾਣੀ ਹੈ, ਤੁਸੀਂ ਦੇਖੋ ਇਹ ਪਾਣੀ ਲੱਗਦਾ ਹੀ ਨਹੀਂ, ਇਦਾਂ ਲੱਗਦਾ ਕਿ ਕੋਈ ਕਾਲਾ ਇੰਜਨ ਆਇਲ ਕਿੰਨੇ ਸਾਲ ਚੱਲਣ ਤੋਂ ਬਾਅਦ ਹੈ ਜਿਹੜਾ ਉਹ ਵਹਿੰਦਾ ਪਿਆ। ਇਹ ਹਾਲਾਤ ਨੇ ਇਹ ਬੁੱਢੇ ਨਾਲੇ ਤੇ। ਤੁਸੀਂ ਹਾਲਤ ਦੇਖੋ ਕੀ ਹੈ ਕਿ ਲੁਧਿਆਣਾ ਦੀ ਇੰਡਸਟਰੀ ਦਾ ਸਾਰੇ ਦਾ ਸਾਰਾ ਗੰਦਾ ਪਾਣੀ ਇਸ ਬੁੱਢੇ ਨਾਲੇ ਦੇ ਵਿੱਚ ਮਿਲ ਰਿਹਾ ਔਰ ਕੋਈ ਦੇਖਣ ਵਾਲਾ ਨਹੀਂ। ਪ੍ਰਦੂਸ਼ਣ ਵਿਭਾਗ ਸੁੱਤਾ ਪਿਆ, ਜਿਹੜੇ ਕਹਿੰਦੇ ਨੇ ਕਿ ਅਸੀਂ ਲੱਖਾਂ ਕਰੋੜਾਂ ਰੁਪਏ ਦੇ ਜੁਰਮਾਨੇ ਕਰਦੇ ਹਾਂ, ਆਹ ਜੁਰਮਾਨੇ ਕਰਦੇ ਹੋ, ਆਹ ਤੁਹਾਡੇ ਸਾਹਮਣੇ ਪਾਣੀ ਗਿਰ ਰਿਹਾ, ਇੰਡਸਟਰੀ ਦਾ ਗੰਦਾ ਪਾਣੀ ਇਹ ਬੁੱਢੇ ਨਾਲੇ ਦੇ ਵਿੱਚ ਗਿਰ ਰਿਹਾ। ਅੱਗੇ ਬੁੱਢਾ ਨਾਲਾ ਜਾ ਕੇ ਜਿਹੜਾ ਇਹ ਸਤਲੁਜ ਦਰਿਆ ਦੇ ਨਾਲ ਜਾ ਕੇ ਮਿਲ ਜਾਂਦਾ ਤੇ ਸਤਲੁਜ ਜਿਹੜਾ ਪਲੀਤ ਕਰ ਦਿੰਦਾ। ਇਹ ਤੁਸੀਂ ਹਾਲਾਤ ਦੇਖੋ, ਗਾੜੇ ਚਿੱਕੜ ਵਰਗਾ ਪਾਣੀ ਹੋਇਆ ਪਿਆ ਕਾਲੇ ਰੰਗ ਦਾ, ਔਰ ਜਿੱਥੇ ਜੀਵ ਜੰਤੂ ਤਾਂ ਬੜੀ ਦੂਰ ਦੀ ਗੱਲ ਹੈ, ਇਹ ਆਮ ਇਨਸਾਨਾਂ ਲਈ ਕਿੰਨਾ ਖਤਰਨਾਕ ਹੈ ਇੱਥੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪੀਏਸੀ ਵੱਲੋਂ ਅੱਜ ਦੌਰਾ ਕੀਤਾ ਗਿਆ ਇੱਕ ਐਕਸ਼ਨ ਪਬਲਿਕ ਐਕਸ਼ਨ ਕਮੇਟੀ ਵੱਲੋਂ ਔਰ ਇਹ ਸਾਰੀਆਂ ਚੀਜ਼ਾਂ ਦੇਖੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਦੇਖੋ ਜੇ ਇੱਥੇ ਰੋਕਥਾਮ ਨਹੀਂ ਲਾਈ ਤਾਂ ਕਿਸੇ ਵਕਤ ਵੀ ਵੱਡੀ ਘਟਨਾ ਹੋ ਸਕਦੀ ਹੈ, ਸਾਡੀ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਉਹ ਅਪੰਗ ਪੈਦਾ ਹੋ ਸਕਦੀ ਹੈ, ਕੈਂਸਰ ਦੀ ਬਿਮਾਰੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਇਹ ਉਹ ਪਾਣੀ ਹੈ ਜਿਹੜਾ ਸਤਲੁਜ 'ਚ ਮਿਲਦਾ ਹੈ, ਸਤਲੁਜ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੈਂਦਾ ਹੈ, ਜ਼ਮੀਨ ਦੇ ਵਿੱਚ ਜਾਂਦਾ ਹੈ, ਜ਼ਮੀਨ ਤੋਂ ਫਿਰ ਪਾਣੀ ਨਿਕਲ ਕੇ ਝੋਨਾ ਕਣਕ ਤੇ ਪੈਂਦਾ ਤੇ ਇਹ ਹਾਲਾਤ ਬਣ ਜਾਂਦੇ ਨੇ। ਸੋ ਇਹ ਅੱਜ ਦਾ ਅਹਿਮ ਮੁੱਦਾ ਹੈ ਕਿ ਕਿਵੇਂ ਇਸ ਬੁੱਢੇ ਨਾਲੇ ਨੂੰ ਜਾਂ ਸਤਲੁਜ ਨੂੰ ਬਚਾਇਆ ਜਾਵੇ।
ਇਹ ਜਿਹੜਾ ਬੁੱਢਾ ਨਾਲਾ ਹੈ, ਇਹਦੇ ਵਿੱਚ ਜੇ ਡਿਫਰੈਂਟ ਫੈਕਟਰੀਜ਼ ਹੈ, ਉਹਨਾਂ ਦਾ ਗੰਦਾ ਪਾਣੀ ਐਫਲੂਐਂਟ ਜਿਹੜਾ ਆ ਰਿਹਾ। ਨਾਰਮਲੀ ਜਿਹੜਾ ਐਫਲੂਐਂਟ ਹੈ, ਜਿਹੜੀ ਫੈਕਟਰੀਜ਼ ਹੈ ਜਿਹੜੀ ਫੈਕਟਰੀਜ਼ ਹੈ ਉਹ ਟਰੀਟ ਕਰਕੇ ਪਾਣੀ ਬਾਹਰ ਜਾਣਾ ਚਾਹੀਦਾ। ਉਹ ਕਾਨੂੰਨ ਬਣੇ ਹੋਏ ਆ ਬਕਾਇਦਾ। ਕਾਨੂੰਨ ਕਿੰਨੇ ਫੋਲੋ ਕਰਦੇ ਆ, ਉਹ ਸਾਰਿਆਂ ਨੂੰ ਪਤਾ। ਦੇਖੋ ਪਾਣੀ ਕਿਸ ਤਰੀਕੇ ਨਾਲ, ਕਿੰਨਾ ਗੰਦਾ ਪਾਣੀ ਹੈ। ਇਹ ਪਾਣੀ ਦਰਿਆ ਦੇ ਵਿੱਚ ਜਾਣਾ, ਦਰਿਆ ਤੋਂ ਫਿਰ ਪਾਣੀ ਨਹਿਰਾਂ ਜਾਣਾ, ਨਹਿਰਾਂ 'ਚ ਫਿਰ ਲੋਕਾਂ ਦੇ ਘਰਾਂ ਨੂੰ ਪਾਣੀ ਜਾਣਾ, ਫਸਲਾਂ 'ਚ ਜਾਣਾ। ਲੋਕ ਬਿਮਾਰ ਹੋ ਰਹੇ ਹੈ, ਹੈਂਡੀਕੈਪ ਪੈਦਾ ਹੋਣਗੇ, then mentally retarded ਪੈਦਾ ਹੋਣਗੇ। ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਕੰਪੀਟੈਂਟ ਨਹੀਂ ਹੋਏਗੀ। ਤੇ ਇਹ ਕ੍ਰਾਈਮ ਇਸ ਜਨਰੇਸ਼ਨ ਦੇ ਖਿਲਾਫ ਨਹੀਂ, ਬਲਕਿ ਅਗਲੀ ਜਨਰੇਸ਼ਨ ਦੇ ਖਿਲਾਫ ਹੈ, ਉਸ ਤੋਂ ਅਗਲੀ ਜਨਰੇਸ਼ਨ ਦੇ ਖਿਲਾਫ ਵੀ ਹੈ।
ਹੂੰ ਬਿਲਕੁਲ ਠੀਕ ਹੈ, ਇਹ ਇਹ ਪੂਰੀ ਨਸਲ ਤੇ ਫਸਲ ਦੋਵਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਹੈਗੀ ਹੈ। ਅਕਸਰ ਹੁੰਦਾ ਕੀ ਹੈ, ਜੋ ਗਾਈਡਲਾਈਨਸ ਨੇ, ਐਨਜੀਟੀ ਦੀਆਂ ਗਾਈਡਲਾਈਨਸ ਨੇ ਜਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਗਾਈਡਲਾਈਨਸ ਨੇ, ਕੋਈ ਵੀ ਫੈਕਟਰੀ ਹੈ ਜਿਹੜੀ ਉਹ ਫੈਕਟਰੀ ਆਪਣੇ ਫੈਕਟਰੀ ਦੇ ਅੰਦਰ ਵਾਟਰ ਟਰੀਟਮੈਂਟ ਪਲਾਂਟ ਲਗਾਏਗੀ, ਯਾਨੀ ਕਿ ਜਿਹੜੀ ਤੁਹਾਡਾ ਪਾਣੀ ਰਹਿੰਦ ਖੂੰਹਦ ਜਿਹਨੂੰ ਆਪਾਂ ਕਹਿੰਦੇ ਆ ਬਚਣ ਦਾ ਵੇਸਟੇਜ ਹੁੰਦਾ ਜਿਹੜਾ, ਉਹਨੂੰ ਪਾਣੀ ਨੂੰ ਟਰੀਟ ਕੀਤਾ ਜਾਏਗਾ, ਟਰੀਟ ਕੀਤਾ ਜਾਏਗਾ, ਪੀਣ ਯੋਗ ਬਣਾਇਆ ਜਾਏਗਾ, ਤਾਂ ਜਾ ਕੇ ਤੁਸੀਂ ਨਾਲੇ ਦਰਿਆਵਾਂ ਦੇ ਵਿੱਚ ਉਸ ਪਾਣੀ ਨੂੰ ਸੁੱਟ ਸਕਦੇ ਹੋ। ਪਰ ਇਹ ਪੀਣ ਯੋਗ ਹੈ, ਇਹ ਤਾਂ ਸੁੱਟਣ ਯੋਗ ਵੀ ਨਹੀਂ ਹੈ ਜਿਵੇਂ ਤੇ ਹਾਲਾਤ ਨੇ। ਕਾਲਾ ਤੇਲ ਵਰਗਾ ਪਾਣੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਜਾਂਦਾ ਤੇ ਸਤਲੁਜ ਦਰਿਆ ਜਿਵੇਂ ਇਹਨਾਂ ਨੇ ਵੀ ਦੱਸਿਆ ਕਿ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੈਂਦਾ, ਲੋਕ ਪੀਂਦੇ ਨੇ, ਜਾਨਵਰ ਨਹਾਉਂਦੇ ਨੇ ਤੇ ਉਹੀ ਪਾਣੀ ਸਾਡੇ ਸਰੀਰ ਦੇ ਅੰਦਰ ਜਾਂਦਾ ਤੇ ਲੱਖਾਂ ਹੀ ਬਿਮਾਰੀਆਂ ਦਾ ਘਰ ਬਣਦਾ। ਮਨਿੰਦਰਜੀਤ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ, ਮੈਂਬਰ ਪੀਏਸੀ ਮੱਤੇਵਾੜਾ ਜੰਗਲ ਸਤਲੁਜ ਤੇ ਬੁੱਢਾ ਦਰਿਆ। ਇਹਨਾਂ ਵੱਲੋਂ ਬੜੀ ਕੋਸ਼ਿਸ਼ ਕੀਤੀ ਗਈ ਸੀਗੀ ਤਾਂ ਤਾਂ ਜਾ ਕੇ ਮੱਤੇਵਾੜਾ ਜੰਗਲ ਬਚਿਆ ਸੀਗਾ, ਪਰ ਕੀ ਬੁੱਢਾ ਦਰਿਆ ਬਚਾ ਪਾਣਗੇ ਕਿ ਨਹੀਂ, ਇਹ ਇੱਕ ਸਸਪੈਂਸ ਹੈਗਾ। ਮਨਿੰਦਰਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਧੰਨਵਾਦ ਜੀ, ਸ਼ੁਕਰੀਆ ਹਰਪ੍ਰੀਤ ਜੀ।
ਜੀ ਮਨਿੰਦਰਜੀਤ ਜੀ, ਅੱਜ ਅੱਜ ਤਸਵੀਰਾਂ ਅਸੀਂ ਪੂਰੇ ਪੰਜਾਬ ਨੂੰ ਦਿਖਾਈਆਂ, ਇਹ ਤਸਵੀਰਾਂ ਜਿਹੜੀਆਂ ਬੜੀਆਂ ਗੰਭੀਰ ਹੈ। ਸ਼ਰੇਆਮ ਫੈਕਟਰੀਆਂ ਦਾ ਗੰਦਾ ਪਾਣੀ ਹੈ ਜਿਹੜਾ ਉਹ ਬੁੱਢੇ ਨਾਲੇ ਦੇ ਵਿੱਚ ਪੈ ਰਿਹਾ ਤੇ ਕੋਈ ਦੇਖਣ ਵਾਲਾ ਹੀ ਨਹੀਂ। ਮਤਲਬ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਇੱਕ ਵਾਰ ਪਹਿਲਾਂ ਵੀ ਜਦੋਂ ਇਸ਼ੂ ਚੱਕਿਆ ਸੀਗਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਿਹਾ ਸੀਗਾ ਕਿ ਦੇਖੋ ਅਸੀਂ ਫੈਕਟਰੀਆਂ ਸੀਲ ਕਰ ਦਿੰਦੇ ਹਾਂ, ਅਸੀਂ ਲੱਖਾਂ ਰੁਪਏ ਦਾ ਜੁਰਮਾਨਾ ਲਗਾਉਂਦੇ ਹਾਂ, ਅਸੀਂ ਸਮੇਂ-ਸਮੇਂ ਤੇ ਵਾਟਰ ਟਰੀਟਮੈਂਟ ਪਲਾਂਟ ਚੈੱਕ ਕਰਦੇ ਹਾਂ। ਆਹ ਚੈਕਿੰਗ ਹੁੰਦੀ ਹੈ ਸਮੇਂ-ਸਮੇਂ ਤੇ।
ਹਾਂ ਦੇਖੋ ਸ਼ਾਹ ਹਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਉਦੋਂ ਮੱਤੇਵਾੜੇ ਜੰਗਲ 'ਚ ਵੀ ਬੜਾ ਇਹ ਵੀ ਕੱਲ੍ਹ ਯੋਗਦਾਨ ਪਾਇਆ ਸੀ, ਇਹ ਕੋਲੋਂ ਮੋਰਚਾ ਫਤਿਹ ਹੋਇਆ, ਪੰਜਾਬ ਸਰਕਾਰ ਨੇ ਇਹ ਵੀ ਕੱਲ੍ਹ ਵਾਪਸ ਲਿਆ ਫੈਸਲਾ।
ਜੀ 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 ਧੰਨਵਾਦ ਜੀ। ਜੀ
ਜਿਹੜਾ ਬੁੱਢੇ ਦਰਿਆ ਦਾ ਮਸਲਾ ਹੈ ਨਾ ਜੀ, ਮੈਂ ਤੁਹਾਨੂੰ ਇੱਕ ਮਿੰਟ ਦੇ ਵਿੱਚ ਹੀ ਇਹਨੂੰ ਬਰੀਫ ਕਰ ਦੂੰਗਾ।
ਪਲੀਜ਼।
ਇਹ ਦਰਅਸਲ ਚਮਕੌਰ ਸਾਹਿਬ ਤੋਂ ਚੱਲਦਾ, ਇਹਨੂੰ ਬੁੱਢਾ ਦਰਿਆ ਕਹਿੰਦੇ ਨੇ, ਪਾਰਟ ਆਫ ਸਤਲੁਜ ਹੈ।
ਜੀ
ਔਰ ਇਹ ਵੀ ਇਹਦੇ 'ਚ ਗੁਰੂ ਨਾਨਕ ਸਾਹਿਬ ਦੀ ਔਰ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਹੈ ਇਸ ਬੁੱਢੇ ਦਰਿਆ ਨੂੰ।
ਹੂੰ ਜੀ
ਲੇਕਿਨ ਬਦਕਿਸਮਤੀ ਇਹ ਹੋਈ ਵੀ ਸਾਡੇ ਛੋਟੇ ਛੋਟੇ ਲਾਲਚਾਂ ਕਰਕੇ ਅਸੀਂ ਜਿੰਨੀ ਸਾਡੀ ਡਾਈਂਗ ਇੰਡਸਟਰੀ ਆ, ਡੇਅਰੀਆਂ ਨੇ, ਉਹ ਇਹਦੇ ਕੰਢਿਆਂ ਤੇ ਆ ਗਈਆਂ।
ਓ
ਔਰ ਜਿਹੜਾ ਜਿਵੇਂ ਤੁਸੀਂ ਬਿਲਕੁਲ ਸਹੀ ਫਰਮਾਇਆ ਵੀ ਹਾਂ ਵੀ ਡਾਈਂਗ ਇੰਡਸਟਰੀ ਨੂੰ ਪੋਲੂਸ਼ਨ ਕੰਟਰੋਲ ਬੋਰਡ ਜਿਹੜਾ ਹੈਗਾ ਉਹ ਲਾਇਸੈਂਸ ਤਾਂ ਦਿੰਦਾ ਵੀ ਹਾਂ ਵੀ ਤੁਸੀਂ ਆਪਣਾ ਟਰੀਟਮੈਂਟ ਪਲਾਂਟ ਲਾਓਗੇ ਔਰ ਉਸ ਟਰੀਟਡ ਵਾਟਰ ਨੂੰ ਆਪਣੀ ਵਿਦਨ ਫੈਕਟਰੀ ਪਹਿਲਾਂ ਕੋਸ਼ਿਸ਼ ਕਰੋਗੇ ਵੀ ਹਾਂ ਵੀ ਉਹਨੂੰ ਰੀਯੂਜ਼ ਕਰੀਏ।
ਹੂੰ ਜੀ ਜੀ ਜੀ
ਲੇਕਿਨ ਇੱਥੇ ਇੱਥੇ ਬਿਲਕੁਲ ਉਲਟਾ ਹੈਗਾ ਵੀ ਜਿੰਨੀ ਕਾਰਡਬੋਰਡ ਇੰਡਸਟਰੀ ਆ, ਜਿੰਨੀ ਡਾਈਂਗ ਇੰਡਸਟਰੀ ਆ, ਜਿੰਨੀ ਇਲੈਕਟ੍ਰੋਪਲੇਟਿੰਗ ਹੈ, ਜਿੰਨੀ ਹੈ ਵੀ ਕਹ ਲਓ ਡਾਈਂਗ ਇੰਡਸਟਰੀ ਹੈ, ਇਹ ਵੀ ਉਹ ਸਾਰੀ ਇਹਦੇ ਡਾਇਰੈਕਟਲੀ ਹੈ ਵੀ ਕਹ ਲਓ ਇਹਦੇ ਚ ਡੰਪ ਕਰਦੀ ਆ।
ਹੂੰ ਹੂੰ
ਔਰ ਅਸੀਂ ਪਿਛਲੇ ਵੀਹ ਨਵੰਬਰ ਦੋ ਹਜ਼ਾਰ ਬਾਈ ਨੂੰ ਇੱਕ ਪੈਦਲ ਯਾਤਰਾ ਸ਼ੁਰੂ ਕੀਤੀ ਸੀ ਕੂਮ ਕਲਾਂ ਪਿੰਡ ਤੋਂ, ਕੂਮ ਕਲਾਂ ਪਿੰਡ ਤੋਂ ਲੈ ਕੇ ਵੱਲੀਪੁਰ ਤੱਕ, ਜਿੱਥੇ ਤੱਕ ਜਾ ਕੇ ਆ ਵੀ ਕਹ ਲਓ ਜਿੱਥੇ ਬੁੱਢਾ ਦਰਿਆ ਇਹ ਆ ਵੀ ਸਤਲੁਜ 'ਚ ਆ ਵੀ ਮਰਜ ਹੁੰਦਾ।
ਹੂੰ ਜੀ ਹਾਂ ਹਾਂ ਹਾਂ
ਤੇ ਉਸ ਪੰਜਾਹ ਕਿਲੋਮੀਟਰ ਦੇ ਵਿੱਚ ਅਸਾ ਹਰਪ੍ਰੀਤ ਸਿੰਘ ਜੀ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਤਬਾਹੀ ਹੈ ਵੀ ਕਹਿ ਲਓ ਆਪਣੇ ਸਾਡੇ ਜਿਹੜੇ ਆ ਭਾਈਚਾਰਾ ਹੈਗਾ, ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਜਿਨ੍ਹਾਂ ਨੂੰ ਸਰਕਾਰ ਦੀ ਜਾਂ ਅਫਸਰਸ਼ਾਹੀ ਦੀ ਸ਼ਹਿ ਪ੍ਰਾਪਤ ਹੈ, ਉਹਨਾਂ ਨੂੰ ਕਿਸੇ ਦਾ ਕੋਈ ਡਰ ਖੌਫ ਨਹੀਂ।
ਹਾਂ ਓ ਹੋ ਹੋ ਹੂੰ ਹੂੰ ਹਾਂ ਹੂੰ
ਔਰ ਇਹ ਵੀ ਕਹਿ ਲਓ ਧੜੱਲੇ ਦੇ ਨਾਲ ਆ ਜਿਹੜਾ ਨੀਲੇ ਰੰਗ ਦਾ ਪਾਈਪ ਤੁਹਾਡੇ ਫਰੇਮ ਤੋਂ ਦਿਖ ਰਿਹਾ ਸੀਗਾ, ਤੁਸੀਂ ਅੰਦਾਜ਼ਾ ਅੰਦਾਜ਼ਾ ਲਾਓ, ਇਹ ਬਹਾਦਰ ਕੇ ਟਰੀਟਮੈਂਟ ਪਲਾਂਟ ਹੈ, ਉਹਦਾ ਟਰੀਟ ਹੋ ਕੇ ਆ ਵੀ ਇਹ ਵੀ ਨੌ ਆ, ਉਹਦਾ ਵੀ ਟਰੀਟਮੈਂਟ ਇਹ ਵੀ ਕਹਿੰਦਾ ਟਰੀਟ ਹੋ ਕੇ ਪਾਣੀ ਪੈ ਰਿਹਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇਹ ਦੇਖੋ ਵੀ ਲੱਗਦਾ ਤੁਹਾਨੂੰ ਇਹ ਟਰੀਟ ਹੋਇਆ ਹੋਇਆ, ਇਹ ਆ ਵੀ ਕਾਲਾ ਝੱਗ ਬਣ ਰਹੀ ਹੈ।
ਹੂੰ ਹੂੰ ਹੂੰ
ਇਹ ਬਹੁਤ ਵੱਡਾ ਇੱਕ ਮਾਫੀਆ ਆਪਣੇ ਸ਼ਾਹ ਹਰਪ੍ਰੀਤ ਸਿੰਘ ਜੀ, ਇਹ ਵੀ ਕਹਿ ਲਓ ਜਿਹਦੇ ਤੇ ਬੜੀ ਆਹ ਦੇਖੋ, ਆਹ ਦਿਖ ਰਿਹਾ, ਉਹ ਦੇਖੋ ਤੁਹਾਨੂੰ ਲੱਗਦਾ ਵੀ ਟਰੀਟ, ਹਾਂ ਆਹ ਦੇਖੋ ਝੱਗ ਬਣ ਰਹੀ ਹੈ, ਇਹ ਵੀ ਕਹਿ ਲਓ ਤੁਹਾਨੂੰ ਲੱਗਦਾ ਵੀ ਇਹ ਟਰੀਟਡ ਵਾਟਰ ਹੈ?
ਹੂੰ ਹੂੰ ਹਾਂ ਬਿਲਕੁਲ, ਆ ਦੇਖ ਰਹੇ ਹਾਂ ਜੀ, ਬਿਲਕੁਲ ਆ ਆ ਟਰੀਟਮੈਂਟ ਵਾਲਾ ਪਾਣੀ ਹੈ। ਹੂੰ
ਇਹ ਸਿਰਫ ਇਹ ਵੀ ਕਹਿ ਲਓ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਔਰ ਸਾਢੇ ਛੇ ਸੌ ਕਰੋੜ ਰੁਪਈਆ ਖਰਚ ਕੇ ਆ ਵੀ।
ਹੂੰ ਹੂੰ ਨਾ ਮਨਿੰਦਰਜੀਤ ਸਿੰਘ ਜੀ, ਮਨਿੰਦਰਜੀਤ ਸਿੰਘ ਜੀ, ਡਿਪਾਰਟਮੈਂਟ ਡਿਪਾਰਟਮੈਂਟ ਨੂੰ ਨਹੀਂ ਇਹ ਦਿਖਦਾ, ਤੁਹਾਨੂੰ ਦਿਖਦਾ, ਮੈਨੂੰ ਦਿਖਦਾ, ਸਮਾਜ ਸੇਵੀਆਂ ਨੂੰ ਦਿਖਦਾ, ਡਿਪਾਰਟਮੈਂਟ ਨੂੰ ਨਹੀਂ ਇਹ ਚੀਜ਼ਾਂ ਨਜ਼ਰ ਆਉਂਦੀਆਂ?
ਹਾਂਜੀ ਦੇਖੋ, ਇਸ ਤਰ੍ਹਾਂ ਜਦੋਂ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਨਾ, ਸਾਨੂੰ ਇਹ ਵੀ ਕਹਿ ਲਓ ਸਾਡੇ ਰੌਲਾ ਰੂਲਾ ਪਾਉਣ ਤੇ ਪੋਲੂਸ਼ਨ ਬੋਰਡ ਨੇ ਇੱਕ ਆਪਣੇ ਅਫਸਰ ਸਾਹਿਬਾਨ ਸਾਡੇ ਨਾਲ ਲਾਤੇ ਵੀ ਹਰੇਕ ਐਤਵਾਰ ਤੁਸੀਂ ਜਦੋਂ ਪੈਦਲ ਯਾਤਰਾ ਕਰੋਗੇ ਚਾਰ ਮਹੀਨੇ ਤੁਹਾਡੇ ਨਾਲ ਰਹਿਣਗੇ।
ਹੂੰ ਠੀਕ ਹੈ।
ਉਹਨਾਂ ਨੂੰ ਅਸੀਂ ਕੱਲਾ ਕੱਲਾ ਨੋਟ ਕਰਕੇ ਦਿੱਤਾ ਜੀ, ਉਹਨਾਂ ਨੂੰ ਸਭ ਕੁਝ ਪਤਾ। ਇਹ ਆ ਵੀ ਕਹਿ ਲਓ ਤੁਸੀਂ ਸਾਡੇ ਨਾਲੋਂ ਜ਼ਿਆਦਾ ਇਹ ਆ ਵੀ ਕਹਿ ਲਓ ਉਹਨਾਂ ਨੂੰ ਪਤਾ, ਲੇਕਿਨ ਜਦੋਂ ਇਹ ਆ ਵੀ ਕਹਿ ਲਓ ਅੱਖਾਂ ਦੇ ਉੱਪਰ ਇਹ ਆ ਵੀ ਕਹਿ ਲਓ ਆਪਾਂ ਪੱਟੀ ਬੰਨ੍ਹ ਲਈਏ ਜਾਣ ਬੁੱਝ ਕੇ, ਤਾਂ ਇਹ ਆ ਵੀ ਕਹਿ ਲਓ ਦਿਖਣਾ ਇਹ ਵੀ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ ਉਹ।
ਹੂੰ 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 ਬਿਲਕੁਲ ਠੀਕ ਹੈ
ਔਰ ਤੁਸੀਂ ਹੈਰਾਨ ਹੋ ਤੁਸੀਂ ਹੈਰਾਨ ਹੋਵੋਗੇ, ਕੋਵਿਡ ਦੇ ਦੌਰਾਨ ਜਦੋਂ ਇਹ ਵੀ ਕਹਿ ਲਓ ਕਰੋਨਾ 'ਚ ਇਹ ਵੀ ਲਾਕਡਾਊਨ ਆਇਆ, ਉਦੋਂ ਜਦੋਂ ਇੰਡਸਟਰੀ ਬੰਦ ਹੋ ਗਈ ਸੀ, ਇਹ ਵੀ ਕਹਿ ਲਓ ਜਿੰਨੇ ਗੰਦ ਪਾਉਣ ਵਾਲੇ ਸੀ ਬੰਦ ਹੋ ਗਏ ਸੀ।
ਜੀ।
ਇਹ ਬੁੱਢਾ ਦਰਿਆ ਦਾ ਸਾਫ਼ ਪਾਣੀ ਆ, ਉਹਦੇ ਜਸਵੰਤ ਜਫਰ ਨੇ ਇਹ ਵੀ ਕਹਿ ਲਓ ਇੱਕ ਬੜੀ ਸੋਹਣੀ ਡਾਕੂਮੈਂਟਰੀ ਵੀ ਬਣਾਈ ਸੀ, ਇਹ ਵੀ ਕਹਿ ਲਓ ਕਦੇ ਤੁਸੀਂ YouTube ਤੇ ਦੇਖੋਗੇ ਤੁਹਾਨੂੰ ਮਿਲ ਜਾਏਗੀ।
ਕੀ ਬਾਤ ਹੈ। ਹੂੰ ਮਨਿੰਦਰਜੀਤ ਸਿੰਘ ਜੀ, ਇੱਕ ਗੱਲ ਦੱਸਿਓ ਵੀ ਇਹ ਥੋੜ੍ਹਾ ਜਿਹਾ ਦੱਸੋਗੇ ਕਿੰਨਾ ਰਕਬਾ ਹੈ ਔਰ ਕਿੰਨੀ ਕੁ ਇੰਡਸਟਰੀ ਤੁਹਾਡੇ ਅੰਦਾਜ਼ੇ ਦੇ ਮੁਤਾਬਕ ਹੈਗੀ ਹੈ ਤੇ ਇਹਦਾ ਹੱਲ ਕੀ ਹੈ?
ਹਾਂਜੀ, ਤੇ
ਕਿ ਇਹ ਤਾਂ ਹੋ ਨਹੀਂ ਸਕਦਾ ਨਾ ਮਨਿੰਦਰਜੀਤ ਸਿੰਘ ਜੀ ਕਿ ਇੰਡਸਟਰੀ ਬੰਦ ਕਰ ਦਿੱਤੀ ਜਾਵੇ, ਰੁਜ਼ਗਾਰ ਬੰਦ ਕਰ ਦਿੱਤਾ ਜਾਵੇ। ਹੱਲ ਦੱਸੋ, ਤੁਹਾਨੂੰ ਹੱਲ ਕੀ ਨਜ਼ਰ ਆਉਂਦਾ
ਦੇਖੋ ਇਸ ਤਰ੍ਹਾਂ ਹੈਗਾ ਆਪਣੇ ਸ਼ਾਹ ਹਰਪ੍ਰੀਤ ਸਿੰਘ ਜੀ, ਪਹਿਲੀ ਗੱਲ ਤਾਂ ਸਰਕਾਰ ਦੇ ਨੋਰਮਸ ਬਣਾਏ ਹੋਏ ਨੇ ਵੀ ਹਾਂ ਵੀ ਜੇ ਉਹ ਆਪਣਾ ਇਹ ਵੀ ਟਰੀਟਮੈਂਟ ਪਲਾਂਟ ਅੰਦਰ ਲਾ ਕੇ ਉਸ ਪਾਣੀ ਨੂੰ ਟਰੀਟ ਕਰਕੇ ਰੀਯੂਜ਼ ਕਰਦੇ ਨੇ, ਉਹਨੂੰ ਇਹ ਵੀ ਕਹ ਲਓ ਇਸਤੇਮਾਲ ਇਹ ਵੀ ਕਹ ਲਓ ਆਪਣੇ ਵਿਦਨ ਫੈਕਟਰੀ ਕਰਦੇ ਨੇ, ਤਾਂ ਇਹ ਵੀ ਬੰਦ ਹੋ ਜਾਏਗਾ ਜੀ।
ਜੀ?
ਜੇ ਸਰਕਾਰ ਦੇ ਇਹ ਵੀ ਕਹ ਲਓ ਨਹੀਂ ਉਹ ਇਹ ਕਰਨਾ ਚਾਹੁੰਦੇ, ਫਿਰ ਉਹਦਾ ਹੱਲ ਇਹ ਹੈਗਾ ਵੀ ਜਿੰਨੀ ਇਹ ਵੀ ਕਹ ਲਓ ਇਹ ਜੀ ਗੰਦ ਪਾਉਣ ਵਾਲੀ ਇੰਡਸਟਰੀ ਹੈਗੀ, ਇਹਨਾਂ ਦੇ ਅਲੱਗ ਕਲਸਟਰ ਬਣਾ ਕੇ ਉੱਥੇ ਪਾਣੀ ਨੂੰ ਟਰੀਟ ਕਰਕੇ ਇਹ ਵੀ ਕਹ ਲਓ ਇਰੀਗੇਸ਼ਨ ਨੂੰ ਦਿੱਤਾ ਜਾਵੇ ਜਾਂ ਕੋਈ ਹੋਰ ਹੈ।
ਹੂੰ ਹੂੰ ਹੂੰ
ਇਹਦੇ ਚ ਤਾਂ ਹੁਣ ਇਰੀਗੇਸ਼ਨ ਦਾ ਤਾਂ ਨਾਂ ਕੀ ਹੈ ਵੀ ਤੁਸੀਂ ਹੈਰਾਨ ਹੋਵੋਗੇ, ਅਸੀਂ ਹਰੇਕ ਐਤਵਾਰ ਸਾਨੂੰ ਖੜਨਾ ਮੁਸ਼ਕਲ ਹੋ ਜਾਂਦਾ ਸੀ। ਜੇ ਕਦੇ ਤੁਹਾਨੂੰ ਟਾਈਮ ਮਿਲੇ ਤੁਸੀਂ ਇਹ ਵੀ ਲੁਧਿਆਣੇ ਤਾਜਪੁਰ ਜੇਲ੍ਹ ਤੋਂ ਲੈ ਕੇ ਵਲੀਪੁਰ ਤੱਕ ਦੇ ਵੀ ਕਹ ਲਓ ਥੋੜਾ ਜਿਹਾ ਦੌਰਾ ਕਰਕੇ ਦੇਖੋ, ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਹਾਂ ਵੀ ਉਹ ਲੋਕ ਉੱਥੇ ਕਿਹੜੇ ਹਾਲਾਤ 'ਚ ਰਹਿੰਦੇ ਨੇ।
ਓਹੋ ਹੂੰ ਜੀ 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 ਹੂੰ ਹੂੰ ਹੂੰ
ਜਿਹੜੇ ਡਾਊਨ ਸਟਰੀਮ ਦੇ ਪਿੰਡ ਨੇ, ਉਹਨਾਂ ਦੇ ਇੱਕ ਗੌਂਸਪੁਰ ਪਿੰਡ ਹੈ ਜਿੱਥੇ ਪੈਂਤੀ ਚਾਲੀ ਘਰਾਂ ਦੇ ਵਿੱਚ ਇਹ ਵੀ ਜਿਹੜਾ ਹੈਪੇਟਾਈਟਸ ਬੀ ਸੀ ਹੈਗੇ ਨੇ ਸਾਰੇ, ਜਿੰਨੇ ਜੌਂਡਸ ਬਿਮਾਰੀਆਂ ਨੇ ਹੋਈਆਂ ਹੋਈਆਂ ਨੇ, ਕੈਂਸਰ ਹੋ ਗਿਆ, ਪੈਂਤੀ ਚਾਲੀ ਘਰ ਬੰਦ ਨੇ।
ਹੂੰ ਓਹੋ ਹੂੰ
ਔਰ ਉਹਨਾਂ ਦੇ ਪਿੰਡ ਲੜਕਾ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਲੋਕ ਪਿੰਡ ਛੱਡ ਛੱਡ ਕੇ ਭੱਜ ਰਹੇ ਨੇ।
ਹੂੰ ਹੂੰ
ਬਹੁਤ ਮਾੜਾ ਹਾਲ ਹੈ ਜੀ। ਬਾਕੀ ਇਹ ਤਾਂ ਵਿਦਨ ਲੁਧਿਆਣਾ ਆਇਆ ਵੀ ਕਹ ਲਓ ਮੈਂ ਦੱਸ ਰਿਹਾ, ਜਦੋਂ ਅੱਗੇ ਜਾ ਕੇ ਆ ਵੀ ਲੋਕ ਜਿਹੜੇ ਆ ਵੀ ਕਹ ਲਓ ਸਾਰੇ ਡਿਪੈਂਡੈਂਟ ਹੀ ਆ ਵੀ ਕਹ ਲਓ ਇਸ ਦੇ ਸਤਲੁਜ ਔਰ ਬਿਆਸ ਦੇ ਪਾਣੀ ਦੇ ਵੀ ਪੀਣ ਦੇ ਆ ਵੀ ਕਹ ਲਓ ਉੱਪਰ ਡਿਪੈਂਡੈਂਟ ਨੇ, ਉਹਨਾਂ ਦਾ ਕੀ ਹਾਲ ਹੁੰਦਾ ਉੱਥੇ।
ਹਾਂ ਹੂੰ ਕੀ ਹਾਲ ਹੁੰਦਾ ਹੋਣਾ।
ਐਵੇਂ ਨਹੀਂ ਕੈਂਸਰ ਟ੍ਰੇਨ ਕੈਂਸਰ ਟ੍ਰੇਨ ਚੱਲਦੀ ਉੱਥੇ।
ਹੂੰ ਮਨਿੰਦਰਜੀਤ ਸਿੰਘ ਜੀ, ਤੁਹਾਡੇ ਮੁਤਾਬਕ ਜਿੰਨਾ ਜਿਹੜੀ ਵੀ ਇੰਡਸਟਰੀ ਹੈ ਬੁੱਢੇ ਨਾਲੇ ਦੇ ਨੇੜੇ ਤੇੜੇ ਹੈਗੀ ਹੈ, ਜਿਹੜੇ ਪਾਣੀ ਸੁੱਟਦੇ ਨੇ, ਕੀ ਉਹਨਾਂ ਸਾਰੀ ਇੰਡਸਟਰੀ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ?
ਹਾਂਜੀ, ਜੇ ਮੇਰਾ ਮੇਰਾ ਤਾਂ ਖਿਆਲ ਨਹੀਂ ਜੀ ਲੱਗੇ ਹੋਏ, ਜੇ ਲੱਗੇ ਵੀ ਹੋਣਗੇ ਤਾਂ ਉਹ ਕੀ ਹੈਗਾ ਸ਼ਾਹ ਹਰਪ੍ਰੀਤ ਸਿੰਘ ਜੀ, ਮੇਰੀ ਜਾਣਕਾਰੀ ਦੇ ਮੁਤਾਬਕ ਜੇ ਉਹ ਟ੍ਰੀਟਮੈਂਟ ਪਲਾਂਟ ਆਪਣਾ ਚਲਾਉਂਦੇ ਨੇ ਤਾਂ ਉਹਦੇ ਤੇ ਪੈਸੇ ਖਰਚ ਹੁੰਦੇ ਨੇ, ਇਹ ਵੀ ਕਹ ਲਓ ਬਿਜਲੀ ਖਰਚ ਹੁੰਦੀ ਆ, ਹੋਰ ਖਰਚੇ ਪੈਂਦੇ ਨੇ, ਜਿਹਨੂੰ ਇਹ ਵੀ ਕਹ ਲਓ ਉਹ ਪੈਸਿਆਂ ਦੇ ਬਚਾਉਣ ਦੇ ਲਾਲਚ ਦੇ ਵਿੱਚ ਇਹ ਵੀ ਕਹ ਲਓ ਸਿੱਧਾ ਸੀਵਰੇਜ ਤੇ ਆਇਆ ਵੀ ਕਹ ਲਓ ਡੰਪ ਕਰ ਦਿੰਦੇ ਨੇ ਬੁੱਢੇ ਦਰਿਆ 'ਚ।
ਹਾਂ ਹਾਂ ਹੂੰ ਹੂੰ
ਔਰ ਤੁਹਾਨੂੰ ਧਿਆਨ ਹੋਵੇਗਾ ਵੀ ਉਸ ਸੀਵਰੇਜ ਦੀ ਗੈਸ ਦੇ ਨਾਲ ਗਿਆਸਪੁਰਾ ਦੇ ਵਿੱਚ ਪਿਛਲੇ ਸਾਲ ਇਹ ਵੀ ਕਹ ਲਓ ਇੱਕ ਸਾਲ ਕੁਝ ਮਹੀਨੇ ਹੋਏ ਨੇ, ਗਿਆਰਾਂ ਬੰਦਿਆਂ ਦੀ ਮੌਤ ਹੋ ਗਈ ਸੀ ਜੀ ਉਸ ਸੀਵਰੇਜ ਦੀ ਗੈਸ ਨਾਲ।
ਹੂੰ ਜੀ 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 ਮੌਤ ਹੋ ਗਈ ਸੀ। ਹਾਂਜੀ ਹਾਂ ਜੀ, ਬਿਲਕੁਲ ਠੀਕ ਹੈ ਤੁਸੀਂ। ਹੂੰ ਤੁਸੀਂ ਅੰਦਾਜ਼ਾ ਲਾਓ, ਆਪਣੇ ਦਰਸ਼ਕਾਂ ਨੂੰ ਵੀ ਜਾਣਕਾਰੀ ਦੇ ਦਈਏ ਕਿ ਇਹ ਇਹ ਜੁਰਮ ਹੈ, ਇਹ ਕ੍ਰਾਈਮ ਹੈ।
ਹਾਂਜੀ ਹਾਂਜੀ।
ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਕਰ ਰਹੇ ਹੋ। ਚਾਈਨਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਜੇ ਇਦਾਂ ਦਾ ਕੁਝ ਹੁੰਦਾ ਤਾਂ ਉਮਰ ਕੈਦ ਦੀ ਸਜ਼ਾ ਤੱਕ ਹੈਗੀ ਹੈ ਫੈਕਟਰੀ ਵਾਲਿਆਂ ਨੂੰ, ਜੇ ਕਿਸੇ ਵੀ ਤਰ੍ਹਾਂ ਦਾ ਪ੍ਰਦੂਸ਼ਣ ਕਰਦੇ ਨੇ ਤਾਂ ਸ਼ਰੇਆਮ ਕਰ ਰਹੇ ਨੇ, ਲੁਕ ਛਿਪ ਕੇ ਵੀ ਨਹੀਂ, ਸ਼ਰੇਆਮ ਫੈਕਟਰੀ ਦਾ ਗੰਦਾ ਪਾਣੀ ਹੈ ਜਿਹੜਾ ਪਰਨਾਲੇ ਕੱਢ ਕੱਢ ਕੇ ਪਾਇਆ ਜਾ ਰਿਹਾ ਹੈ ਬੁੱਢੇ ਨਾਲੇ ਦੇ ਵਿੱਚ। ਇਹਦੇ ਵਿੱਚ ਮਨਿੰਦਰਜੀਤ ਸਿੰਘ ਜੀ, ਥੋੜ੍ਹਾ ਜਿਹਾ ਦੱਸਿਓ, ਸਰਕਾਰ ਜਾਂ ਪ੍ਰਸ਼ਾਸਨ ਇੱਥੇ ਤੱਕ ਤੁਸੀਂ ਗੱਲ ਪਹੁੰਚਾਈ ਹੈ, ਡਿਪਾਰਟਮੈਂਟ ਛੱਡੋ, ਡਿਪਾਰਟਮੈਂਟ ਨੇ ਕੀਤਾ ਨਹੀਂ ਕੀਤਾ ਉਹ ਆਪਾਂ ਨੂੰ ਦਿਖ ਰਿਹਾ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੀ ਕਿ ਨਹੀਂ ਪਹੁੰਚੀ?
ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਅਸੀਂ ਚਾਰ ਮਹੀਨੇ ਦੀ ਪੈਦਲ ਯਾਤਰਾ ਕੀਤੀ ਸੀ ਵੀਹ ਨਵੰਬਰ ਦੋ ਹਜ਼ਾਰ ਬਾਈ ਤੋਂ ਲੈ ਕੇ ਇਹ ਆ ਵੀ ਉੱਨੀ ਮਾਰਚ ਦੋ ਹਜ਼ਾਰ ਤੇਈ ਤੱਕ, ਚਾਰ ਮਹੀਨੇ ਲੱਗੇ ਸੀ ਹਰੇਕ ਐਤਵਾਰ।
ਜੀ। ਹੂੰ
ਅਸੀਂ ਉਹ ਸਾਰੀ ਡਿਟੇਲਡ ਰਿਪੋਰਟ ਬਣਾਈ ਔਰ ਰਿਪੋਰਟ ਬਣਾਉਣ ਤੋਂ ਬਾਅਦ ਹਰੇਕ ਜਿੰਨੇ ਸਾਡੇ ਆ ਵੀ ਕਲਾ ਉਸ ਸਾਹਨੇਵਾਲ ਤੋਂ ਲੈ ਕੇ ਜਿੰਨੇ ਲੁਧਿਆਣੇ ਦੇ ਅੰਦਰ ਆ ਵੀ ਐਮਐਲਏ ਸਾਹਿਬਾਨ ਨੇ, ਸਾਰਿਆਂ ਨੂੰ ਜਾ ਕੇ ਰੂਲਿੰਗ ਪਾਰਟੀ ਦੇ ਔਰ ਇੱਕ ਅਕਾਲੀ ਦਲ ਦੇ ਆ ਵੀ ਕਹ ਲਓ ਸਾਹਿਬ ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਨੂੰ ਇਹ ਸਾਰੇ ਜਿੰਨੇ ਐਮਐਲਏ ਆ ਵੀ ਕਹ ਲਓ ਉਸ ਏਰੀਏ ਦੇ ਪੈਂਦੇ ਨੇ, ਉਹਨਾਂ ਨੂੰ ਨੌ ਦੇ ਨੌ ਐਮਐਲਏ ਨੂੰ ਇਹ ਵੀ ਕਹ ਲਓ ਉਹਨਾਂ ਦੇ ਘਰ ਜਾ ਕੇ ਇਹ ਵੀ ਕਹ ਲਓ ਸਾਰੀ ਰਿਪੋਰਟ ਇਹ ਵੀ ਦਿੱਤੀ ਹੋਈ ਆ, ਅਫਸਰ ਸਾਹਿਬਾਨ ਨੂੰ ਭੇਜੀ ਹੋਈ ਆ, ਗਵਰਨਮੈਂਟ ਆਫ ਪੰਜਾਬ ਨੂੰ ਭੇਜੀ ਹੋਈ ਆ, ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਹੋਈ ਹੈ ਰਿਪੋਰਟ ਸਾਰੀ।
ਹੂੰ ਹੂੰ ਓਪੋਜੀਸ਼ਨ ਦੇ। ਹੂੰ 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 ਜੀ। ਹੂੰ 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 ਪਰ ਕੋਈ ਕਾਰਵਾਈ ਹਲੇ ਤੱਕ ਨਹੀਂ ਹੋਈ।
ਨਹੀਂ, ਜ਼ਮੀਨੀ ਪੱਧਰ ਤੇ ਆ ਵੀ ਕਹ ਲਓ ਸਾਹਿਬ ਹਰਪ੍ਰੀਤ ਸਿੰਘ ਜੀ ਇਹ ਵੀ ਕਹ ਲਓ ਕੋਈ ਕਾਰਵਾਈ ਨਹੀਂ ਹੋਈ ਔਰ ਬੜਾ ਰੌਲਾ ਪਿਆ ਵੀ ਹਾਂ ਵੀ ਸਾਢੇ ਛੇ ਸੌ ਕਰੋੜ ਰੁਪਈਆ ਖਰਚ ਕੇ ਆ ਵੀ ਕਹ ਲਓ ਇਹਨੂੰ ਅਸੀਂ ਦੁਬਾਰਾ ਇਹਦਾ ਨਵੀਨੀਕਰਨ ਕਰ ਰਹੇ ਹਾਂ।
ਹੂੰ
ਪਰ ਮੇਰੇ ਹਿਸਾਬ ਨਾਲ ਜਿਹੜਾ ਜਦੋਂ ਵੱਲੀਪੁਰ ਜਾ ਕੇ ਆਪਾਂ ਦੇਖਦੇ ਹਾਂ ਤਾਂ ਉੱਥੇ ਸਾਢੇ ਛੇ ਸੌ ਕਰੋੜ ਰੁਪਈਏ ਦਾ ਸਾਢੇ ਛੇ ਰੁਪਈਏ ਦਾ ਵੀ ਕੋਈ ਇਹ ਵੀ ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ ਅੱਜ ਦੀ ਤਰੀਕ।
ਹੂੰ ਮਨਿੰਦਰਜੀਤ ਸਿੰਘ ਜੀ, ਇੱਕ ਗੱਲ ਦੱਸਿਓ ਕਿ ਇਸ ਇਸ ਬੁੱਢੇ ਨਾਲੇ ਦੇ ਨਾਲ ਲੁਧਿਆਣਾ ਦਾ ਇਹ ਜਿਹੜਾ ਨੇੜੇ ਤੇੜੇ ਦਾ ਇਲਾਕਾ ਪੀੜਤ ਹੈ ਜਾਂ ਹੋਰ ਵੀ ਕੋਈ ਲੱਗਦਾ ਤੁਹਾਨੂੰ ਇਲਾਕਾ ਪੀੜਤ ਹੈ? ਜੇ ਪੀੜਤ ਹੈ ਤਾਂ ਕਿਸ ਤਰੀਕੇ ਨਾਲ ਪੀੜਤ ਹੈਗਾ?
ਦੇਖੋ, ਇਸ ਤਰ੍ਹਾਂ ਹੈਗਾ, ਲੁਧਿਆਣੇ ਦੇ ਨਾਲ ਨਾਲ ਤਾਂ ਇਹ ਵੀ ਇੱਕ ਹੋਰ ਬੜੀ ਮੈਂ ਤੁਹਾਨੂੰ ਦੱਸਾਂ ਜੀ, ਇਹ ਜਿਹੜੀ ਖਤਰਨਾਕ ਬੁੱਢੇ ਦਰਿਆ ਦੀ ਤਾਂ ਚਲੋ ਇਹ ਵੀ ਕਹ ਲਓ ਸਿੱਧਾ ਪਾਣੀ ਪੈਂਦਾ ਆਪਾਂ ਨੂੰ ਦਿਖਦਾ ਨਾ, ਲੁਧਿਆਣੇ ਦੇ ਵਿੱਚ ਇੱਕ ਹੋਰ ਆ ਵੀ ਜਾਂ ਪੰਜਾਬ ਦੇ ਵਿੱਚ ਇੱਕ ਹੋਰ ਬੜੀ ਵੱਡਾ ਮਾਫੀਆ ਆਇਆ ਵੀ ਆ ਗਿਆ, ਜਿਹੜੇ ਲੋਕਾਂ ਦੇ ਕੋਲ ਇਹ ਬੜੀ ਵੱਡੀ ਹੈ ਵੀ ਕਹ ਲਓ ਇੱਕ ਸਾਜ਼ਿਸ਼ ਹੈ ਵੀ ਜਿੰਨੀਆਂ ਵਾਟਰ ਬਾਡੀਜ਼ ਨੇ ਉਹਨਾਂ ਦੇ ਉੱਪਰ ਇਹ ਵੀ ਇਹੋ ਜਿਹੀ ਇੰਡਸਟਰੀ ਹੈਗੀ ਹੈ ਜਾਂ ਜਿੱਥੇ ਸੀਵਰੇਜ ਹੈਗਾ ਉੱਥੇ ਹੈਗੀ ਹੈ।
ਹੂੰ ਜੀ। ਹੂੰ ਹੂੰ ਹੂੰ
ਲੇਕਿਨ ਇਹ ਆ ਵੀ ਕਹ ਲਓ ਲੁਧਿਆਣਾ ਬਹੁਤ ਵੱਡਾ, ਜਿੰਨਾ ਲੁਧਿਆਣੇ ਦੇ ਬਾਹਰਲਾ area out of municipal limit, ਉਹ ਸਾਰਾ ਪਾਣੀ ਰਿਵਰਸ ਬੋਰ ਦੇ ਨਾਲ ਗੰਦਾ ਪਾਣੀ ਜਿੰਨੀ ਟਾਈ ਇੰਡਸਟਰੀ ਆ ਸਾਰੀ ਥੱਲੇ ਪਾ ਰਹੀ ਹੈ, ਕੈਮੀਕਲ ਇੰਡਸਟਰੀ ਇਹ ਵੀ ਜ਼ਮੀਨ 'ਚ ਪਾ ਰਹੀ ਹੈ, ਜਿਹੜੀ ਸਾਰਿਆਂ ਨਾਲੋਂ ਖਤਰਨਾਕ ਗੱਲ ਹੈ ਜੀ।
ਹੂੰ ਓਹ ਹੂੰ ਹੂੰ
ਜਿਹੜਾ ਕਿ ਸਾਡਾ ਲੁਧਿਆਣੇ ਦਾ ਪਾਣੀ ਜਾਂ ਪੰਜਾਬ ਦਾ ਪਾਣੀ ਜਿਹੜਾ ਹੈਗਾ, ਆਪਾਂ ਕਿਉਂ ਕਹਿੰਦੇ ਆ ਵੀ ਪੀਣ ਯੋਗ ਨਹੀਂ ਰਿਹਾ? ਪੰਜ ਆਬਾਂ ਦੀ ਧਰਤੀ ਸੀ ਔਰ ਅੱਜ ਸਾਡੇ ਕੋਲ ਪੀਣ ਯੋਗ ਪਾਣੀ ਵੀ ਨਹੀਂ ਹੈਗਾ।
ਪਾਣੀ ਨਹੀਂ ਹੈਗਾ। ਹੂੰ ਹੂੰ ਔਰ ਉਹੀ ਉਹ ਪਾਣੀ ਜਿਹੜਾ ਥੱਲੇ ਪਾਇਆ ਜਾ ਰਿਹਾ ਟਿਊਬਵੈਲਾਂ ਦੇ ਜ਼ਰੀਏ ਜਾਂ ਸਾਡੇ ਸਮਰਸੀਬਲਾਂ ਦੇ ਜ਼ਰੀਏ, ਤਾਂ ਸਾਡੇ ਘਰਾਂ ਦੇ ਵਿੱਚ ਹੀ ਆਣਾ ਵਾਪਸ ਜਾਂ ਫਸਲਾਂ ਦੇ ਰਾਹੀਂ ਤੁਹਾਡੇ ਕੋਲ ਆਣਾ।
ਕਿੰਨੀ ਸ਼ਰਮ ਦੀ ਗੱਲ ਆ ਸਾਡੇ ਲਈ। ਬਿਲਕੁਲ, ਮੈਂ ਮੈਂ ਅਕਸਰ ਕਹਿਣਾ ਹੁੰਦਾ ਜੀ ਵੀ ਜਿਹੜੇ ਬਹੁਤ ਅਮੀਰ ਬੰਦੇ ਨੇ, ਇਹ ਵੀ ਕਹਿ ਲਾ ਜਿਹੜੇ ਇਹ ਵੀ ਕਹਿ ਲਾ ਇਸ ਕਿੱਤੇ ਚੋਂ ਪੈਸੇ ਕਮਾ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਇਹ ਵੀ ਕਹਿ ਲਾ ਉਹ ਬਾਹਰਲੇ ਮੁਲਕਾਂ ਤੋਂ ਵੀ ਇਹ ਵੀ ਕਹਿ ਲਓ ਬੋਤਲ ਬੰਦ ਪਾਣੀ ਇਹ ਵੀ ਕਹਿ ਲਓ ਲਿਆ ਕੇ ਪਿਲਾ ਦੇਣਗੇ, ਲੇਕਿਨ ਹਵਾ ਤਾਂ ਹਵਾ ਦੇ ਵਿੱਚੋਂ ਸਾਹ ਤਾਂ ਉਹਨਾਂ ਨੇ ਇੱਥੇ ਹੀ ਲੈਣਾ।
ਹੂੰ ਹੂੰ ਹਾਂ
ਲੇਕਿਨ ਜਿਹੜੀ ਆਮ ਜਨਤਾ ਹੈਗੀ ਆ, ਇਹ ਵੀ ਕਹਿ ਲਓ ਉਹ ਇੱਕ ਸੌ ਤੀਹ ਕਰੋੜ ਨੇ ਤਾਂ ਇਹ ਵੀ ਕਹਿ ਲਓ ਇਸੇ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਹੀ ਪਾਣੀ ਪੀਣਾ ਨਾ ਜੀ। ਉਹ ਇਹ ਵੀ ਕਹਿ ਲਓ ਪਾਣੀ ਜਿਹੜਾ ਹੈਗਾ ਜੇ ਸਾਫ਼ ਹੀ ਨਹੀਂ ਰਿਹਾ।
ਹੂੰ ਹੂੰ
ਇੱਥੇ ਇਹ ਪਾਣੀ ਦੇ ਪੱਤਣ ਹੁੰਦੇ ਨੇ ਜੀ, ਪਹਿਲੇ ਦੋ ਪੱਤਣ ਜਿਹੜੇ ਨੇ ਸਾਹ ਹਰਪ੍ਰੀਤ ਸਿੰਘ ਜੀ ਉਹ ਪੀਣ ਯੋਗ ਨਹੀਂ ਰਹੇ, ਧਰਤੀ ਦੇ ਥੱਲੇ ਪੱਤਣ ਹੁੰਦੇ ਨੇ, ਜਾਣੀ ਆਪਾਂ ਤੀਜੇ ਚੌਥੇ ਪੱਤਣ ਦਾ ਪਾਣੀ ਜਿਹੜਾ ਉਹ ਲੈ ਰਹੇ ਹਾਂ ਤਿੰਨ ਚਾਰ ਸੌ ਫੁੱਟ ਤੋਂ, ਦੋ ਸੌ ਢਾਈ ਸੌ ਫੁੱਟ ਤੱਕ ਪਾਣੀ ਪੀਣ ਯੋਗ ਨਹੀਂ ਰਿਹਾ।
ਓਏ ਹੋਏ ਹੋਏ, ਜੀ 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 ਹੂੰ ਹੂੰ ਔਰ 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 ਹਾਂ, ਬਿਲਕੁਲ ਠੀਕ ਹੈ। ਔਰ ਇੱਥੋਂ ਤੱਕ ਵੀ ਗੱਲ ਆ ਰਹੀ ਹੈ ਕਿ ਪੰਜਾਬ ਡੇਂਜਰ ਜ਼ੋਨ ਦੇ ਵਿੱਚ ਜਾ ਰਿਹਾ। ਪੰਜਾਬ ਦਾ ਪਾਣੀ ਕਿਸੇ ਵੇਲੇ ਸੁੱਕ ਸਕਦਾ ਧਰਤੀ ਦੇ ਵਿੱਚੋਂ, ਜਿੰਨਾ ਪਾਣੀ ਅਸੀਂ ਤੜਾ ਤੜ ਕੱਢ ਰਹੇ ਹਾਂ ਉਹ ਕਿਸੇ ਵੇਲੇ ਵੀ ਸੁੱਕ ਸਕਦਾ। ਔਰ ਦਾਅਵਾ ਇਹ ਕੀਤਾ ਜਾ ਰਿਹਾ ਸੀਗਾ ਕਿ ਸਤਲੁਜ ਦਰਿਆ ਦੇ ਜ਼ਰੀਏ ਜਾਂ ਨਦੀਆਂ ਨਹਿਰਾਂ ਦੇ ਜ਼ਰੀਏ ਅਸੀਂ ਸਿੰਚਾਈ ਕਰਾਂਗੇ।
ਤੁਸੀਂ
ਹੁਣ ਇਸ ਪਾਣੀ ਦਾ ਸਿੰਚਾਈ ਕਿਵੇਂ ਹੋ ਸਕਦੀ ਹੈ? ਜੇ ਇਹ ਪਾਣੀ ਤੁਸੀਂ ਟੇਲਾਂ ਤੱਕ ਪਹੁੰਚਾ ਵੀ ਦਿਓ, ਕੀ ਇਹ ਪਾਣੀ ਸਿੰਚਾਈ ਯੋਗ ਹੈਗਾ? ਮਨਿੰਦਰਜੀਤ ਸਿੰਘ।
ਲਓ, ਇਹ ਆ ਵੀ ਤਵੱਸੁਰ ਵੀ ਨਹੀਂ ਕੀਤਾ ਜਾ ਸਕਦਾ ਜੀ, ਇਹ ਵੀ ਜ਼ਹਿਰ ਹੈ। ਇਹ ਵੀ ਕਹਿ ਜਿੰਨਾ ਆਪਾਂ ਇਹ ਵੀ ਕਹਿ ਲਓ ਉੱਪਰੋਂ ਸਪਰੇਅ ਕਰਨ ਨੂੰ ਇਹ ਵੀ ਖਤਰਨਾਕ ਮੰਨਦੇ ਆ, ਤਾਂ ਉਹਦੇ ਨਾਲੋਂ ਜ਼ਿਆਦਾ ਖਤਰਨਾਕ ਹੈ, ਕਿਉਂ ਇਹ ਧਰਤੀ ਦੇ ਥੱਲੇ ਜਾ ਰਿਹਾ ਜੀ ਪਾਣੀ।
ਹੂੰ ਹੂੰ
ਇਹ ਵੀ ਜਦੋਂ ਖੇਤ ਚ ਲਾਵਾਂਗੇ ਤਾਂ ਅਕਸਰ ਉਹਨੇ ਧਰਤੀ 'ਚ ਹੀ ਲੀਕ ਹੋਣਾ ਔਰ ਫਸਲ ਦੇ ਰਾਹੀਂ ਇਹ ਵੀ ਕਹਿ ਲਓ ਲੋਕਾਂ ਦੇ ਇਹ ਆ ਵੀ ਖਾਣੇ ਦੇ ਵਿੱਚ ਆਊਗਾ ਜੀ ਉਹ।
ਹੂੰ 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 ਅੱਜ ਤੁਹਾਡੀ ਟੀਮ ਨੇ ਦੌਰਾ ਕੀਤਾ ਮਨਿੰਦਰਜੀਤ ਸਿੰਘ ਜੀ, ਹੁਣ ਤੁਹਾਡਾ ਅੱਗੇ ਦਾ ਕੀ ਐਕਸ਼ਨ ਰਹਿਣ ਵਾਲਾ ਹੈ, ਕੀ ਤੁਸੀਂ ਕਰਨ ਵਾਲੇ ਹੋ?
ਇਹ ਤਾਂ ਬਹੁਤ ਖਤਰ।
ਹਾਲਾਂਕਿ ਇਹ ਕੰਮ ਤਾਂ ਬਣਦੇ ਨੇ ਸਰਕਾਰਾਂ ਦੇ, ਸਰਕਾਰਾਂ ਦੇ ਕੰਮ ਵੀ ਤੁਸੀਂ ਕਰ ਰਹੇ ਹੋ।
ਦੇਖੋ ਇਸ ਤਰ੍ਹਾਂ ਜੀ, ਅਸੀਂ ਤਾਂ ਇਹ ਵੀ ਕਹ ਲਓ ਬੜੇ ਜ਼ੋਰ ਸ਼ੋਰ ਨਾਲ ਇਹ ਵੀ ਕਹ ਲਓ ਸਾਡੇ ਸਾਰੇ ਸਾਥੀ ਇਹ ਵੀ ਕਹ ਲਓ ਮੈਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਇਹ ਵੀ ਸਾਹਿਬ ਨਿਰੰਜਨ ਸਿੰਘ ਜੀ ਇਹ ਵੀ ਕਹ ਲਓ ਦੌਰਾ ਕਰ ਰਹੇ ਆ, ਤੇ ਇਹ ਵੀ ਅਸੀਂ ਤਾਂ ਬੜੇ ਜ਼ੋਰ ਸ਼ੋਰ ਨਾਲ ਵੀ ਲੱਗੇ ਹੋਏ ਆ ਜੀ।
ਜੀ ਹਾਂ
ਔਰ ਜੋ ਸਾਡੇ ਤੋਂ ਇਹ ਵੀ ਕਹ ਲਓ ਅਸੀਂ ਤਾਂ ਜਾਗਰੂਕ ਕਰ ਸਕਦੇ ਹਾਂ, ਔਰ ਇਹ ਵੀ ਕਹ ਲਓ ਆਪਣਾ ਹੱਕ, ਬੁਨਿਆਦੀ ਹੱਕ ਹੈ ਜੀ ਸਾਡਾ, ਇਨਸਾਨੀ ਹੱਕ ਹੈ ਵੀ ਸਾਫ਼ ਪਾਣੀ ਸਾਫ਼ ਹਵਾ ਉਹ ਮੰਗ ਰਹੇ ਹਾਂ ਅਸੀਂ।
ਹੂੰ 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 ਹੂੰ
ਉਹ ਸਾਡੇ ਕੋਲ ਨਾ ਧਰਤੀ ਸਾਡੀ ਇਹ ਵੀ ਕਹ ਲਓ ਸਾਫ਼ ਹੈ, ਨਾ ਹਵਾ ਸਾਫ਼ ਹੈ, ਨਾ ਪਾਣੀ ਸਾਫ਼ ਹੈ ਜੀ।
ਹੂੰ ਮਨਿੰਦਰ ਸਿੰਘ ਜੀ, ਤੁਹਾਡੀ
ਅਸੀਂ ਤਾਂ ਇਹ ਵੀ ਕਹ ਲਓ ਕਿਸੇ ਵੀ ਹੱਦ ਤੱਕ ਜਾਵਾਂਗੇ, ਪ੍ਰੋਟੈਸਟ ਕਰਾਂਗੇ ਜੀ।
ਜੀ ਤੁਹਾਡੀ ਨੌਲੇਜ ਦੇ ਵਿੱਚ ਕੋਈ ਹੈਗਾ ਕਿ ਕਿਸੇ ਦੇ ਖਿਲਾਫ ਕੋਈ ਐਕਸ਼ਨ ਲਿਆ ਹੋਵੇ, ਕਿਸੇ ਫੈਕਟਰੀ ਮਾਲਕ ਦੇ ਖਿਲਾਫ ਕੋਈ ਐਕਸ਼ਨ ਕੀਤਾ ਹੋਵੇ?
ਦੇਖੋ ਇਸ ਤਰ੍ਹਾਂ ਹੈਗਾ ਜੀ, ਇਹ ਸਿਰਫ ਇਹ ਆ ਵੀ ਇਹ ਆ ਵੀ ਇੱਕ ਟੈਂਪਰੇਰੀ ਆ ਵੀ ਅੱਖਾਂ ਪੂੰਝਣ ਵਾਲੀ ਗੱਲ ਹੁੰਦੀ ਆ ਵੀ ਹਾਂ ਵੀ ਕਿਸੇ ਦਾ ਕੋਈ ਸੀਵਰੇਜ ਕਨੈਕਸ਼ਨ ਹੈ ਵੀ ਦੋ ਦਿਨ ਲਈ ਕੱਟ ਦਿਓ, ਫੇਰ ਇਹ ਆ ਵੀ ਕਹ ਲਓ ਜੋੜਿਆ ਹੋਇਆ ਇੱਥੇ ਕਿਸੇ ਦਾ ਵੀ ਕਹ ਲਓ ਕੋਈ ਇਹ ਵੀ ਕਹ ਲਓ ਮੈਨੂੰ ਅੱਜ ਤੱਕ ਇਹ ਨਹੀਂ ਲੱਗਿਆ ਵੀ ਹਾਂ ਵੀ ਕੋਈ ਠੋਸ ਕਿਸੇ ਤੇ ਕਾਰਵਾਈ ਹੋਵੇ, ਸਿਰਫ ਅੱਖਾਂ ਪੂੰਝਣ ਵਾਲੀ ਗੱਲ ਹੋਵੇ।
ਹੂੰ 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 ਆਓ ਕੋਈ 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 ਐਗਜ਼ਾਮਪਲ ਕੋਈ ਐਗਜ਼ਾਮਪਲ ਸੈੱਟ ਕੀਤੀ ਹੋਵੇ, ਮਿਸਾਲੀ ਸਜ਼ਾ ਦਿੱਤੀ ਹੋਵੇ ਤਾਂ ਜੋ ਸਾਰਿਆਂ ਦੇ ਕੰਨ ਖੜੇ ਹੋ ਜਾਣ, ਅਜਿਹਾ ਕੁਝ ਨਹੀਂ ਹੋਇਆ।
ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮੈਂ ਇਹ ਵੀ ਕਹ ਲਓ ਇਹ ਵੀ ਇੱਕ ਵੀ ਮਿਸਾਲ ਨਹੀਂ ਹੈਗੀ, ਔਰ ਇਹ ਵੀ ਕਹ ਲਓ ਇਹ।
ਹੂੰ।